ਸਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਦੋਸਤੋ, ਅੱਜ ਦਾ ਜਿਹੜਾ ਟੌਪਿਕ ਹੈ, ਰੰਨਾਂ ਦੇ ਦਲਾਲ ਬੰਦਿਆਂ ਦੀ ਕੀ ਪਹਿਚਾਣ ਹੁੰਦੀ ਹੈਗੀ, ਇਹਨਾਂ ਦੇ ਕੀ ਕੀ ਲੱਛਣ ਹੁੰਦੇ ਹੈਗੇ, ਜਿਹੜੇ ਆਮ ਕਈ ਬੰਦਿਆਂ ਨੂੰ ਪਤਾ ਨਹੀਂਗਾ। ਸੋ ਹੁਣ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਣ ਲੱਗਿਆ। ਦੋਸਤੋ, ਜਿਹੜੇ ਰੰਨਾਂ ਦੇ ਦਲਾਲ ਬੰਦੇ ਹੁੰਦੇ ਹੈਗੇ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਲੱਛਣ, ਇੱਕ ਮੁੱਖ ਲੱਛਣ ਆ ਜਿਹੜਾ, ਇਹ ਕਿਸੇ ਨੂੰ ਭੇਤ ਨਹੀਂ ਦਿੰਦੇਗੇ। ਇਹ ਜਾਣਗੇ ਖੱਬੇ ਵੱਲ ਨੂੰ ਪਰ ਦੱਸਣਗੇ ਸੱਜੇ ਵੱਲ ਨੂੰ। ਇਹਨਾਂ ਦੀ ਜਿਹੜੀ ਬੋਲਬਾਣੀ ਹੋਊਗੀ, ਉਹਦੇ ਵਿੱਚ 90% ਇਹਨਾਂ ਦੇ ਗੱਪ ਹੋਣਗੇ। ਇਹ ਗੱਪਾਂ ਨਾਲ ਲੋਕਾਂ ਨੂੰ ਭਰਮਾਉਣਗੇ ਅਤੇ ਇਹਨਾਂ ਨੇ ਕਦੇ ਵੀ ਦਿਲ ਦਾ ਭੇਤ ਨਹੀਂ ਦੇਣਾ ਗਾ। ਇਹਨਾਂ ਦੇ ਟਿਕਾਣੇ ਹੁੰਦੇ ਜਿਹੜੇ, ਉਹ ਬਹੁਤ ਦੂਰ ਤੱਕ, ਅਤੇ ਨੈਟਵਰਕ ਇਹਨਾਂ ਦਾ ਗੰਦਾ ਜਿਹੜਾ ਹੁੰਦਾ ਗਾ, ਬਹੁਤ ਦੂਰ ਤੱਕ ਫੈਲਿਆ ਹੁੰਦਾ। ਦੋਸਤੋ, ਇਹੋ ਜਿਹੇ ਬੰਦਿਆਂ ਤੋਂ ਬਚਣ ਦੀ ਲੋੜ ਹੈ। ਇਹ ਇੱਕ ਨਹੀਂ ਹੁੰਦਾ ਫਿਰ ਬੰਦਾ, ਇਹਨਾਂ ਦੇ ਨਾਲ ਕਈ ਬੁੜੀਆਂ ਰਲ ਜਾਂਦੀਆਂ, ਕਈ ਹੋਰ ਗਾਂਹ ਦੀ ਗਾਂਹ ਬੰਦੇ ਰਲ ਜਾਂਦੇ ਆ। ਉਹਨਾਂ ਦੇ ਨੰਬਰ ਸ਼ੰਬਰ ਲੈ ਕੇ ਇਹ ਆਪਦੇ ਟਿਕਾਣੇ ਬਦਲਦੇ ਰਹਿੰਦੇ ਹੈਗੇ। ਇਹਨਾਂ ਦੇ ਲੱਛਣ ਇਹ ਆ ਵੀ ਇਹ ਵਿਹਲੜ ਹੁੰਦੇ ਹੈਗੇ, ਇਹ ਯੱਦੀ ਦੀ ਕਮਾਈ ਖਾਣ ਵਾਲੇ ਬੰਦੇ ਹੁੰਦੇ ਹੈਗੇ। ਇਹਨਾਂ ਨੂੰ ਬਸ ਕਮਾਈ ਇਸ ਕੰਮ ਤੋਂ ਹੁੰਦੀ ਹੈਗੀ, ਹੋਰ ਕਿਸੇ ਕੰਮ ਤੋਂ ਕਮਾਈ ਨਹੀਂ ਹੁੰਦੀ ਗੀ। ਇਹ ਆਮ ਕਰਕੇ ਟਾਰਗੇਟ ਕਰਦੇ ਰਹਿੰਦੇ ਆ ਕਿ ਕਿਹੜੀ ਬੁੜੀ ਆ ਕਿਸ ਕੰਮ ਦੇ ਵਿੱਚ ਆ, ਕਿਹੜਾ ਬੰਦਾ ਕਿਸ ਕੰਮ ਦੇ ਵਿੱਚ ਆ। ਫਿਰ ਇਹ ਸਾਂਢ ਗੰਢ ਕਰਾਉਂਦੇ ਆ ਅਤੇ ਪੈਸੇ ਲੈਂਦੇ ਹੈਗੇ। ਬਸ ਇਹਨਾਂ ਦੀ ਇਹੀ ਕਮਾਈ ਆ। ਜਿੰਨਾ ਚਿਰ ਇਹਨਾਂ ਨੂੰ ਦਿਹਾੜੀ ਨਾ ਬਣੇ ਜਾਂ ਮਤਲਬ ਮਹੀਨੇ ਦਾ ਕੋਈ 10-20 ਹਜ਼ਾਰ ਰੁਪਈਆ ਨਾ ਬਣੇ, ਓਨਾ ਚਿਰ ਇਹਨਾਂ ਨੂੰ ਸੁਰਤ ਨਹੀਂ ਆਉਂਦੀ ਗੀ। ਇਹਨਾਂ ਦਾ ਦਿਮਾਗ ਖਰਾਬ ਹੋਇਆ ਰਹਿੰਦਾ ਹੈਗਾ। ਇਹਨਾਂ ਦੇ ਟਿਕਾਣੇ ਆਮ ਕਰਕੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਹੁੰਦੇ ਆ, ਕਿਉਂਕਿ ਇਹ ਆਬਾਦੀ ਉੱਥੇ ਜ਼ਿਆਦਾ ਹੁੰਦੀ ਆ, ਭੀੜੀਆਂ ਗਲੀਆਂ ਹੁੰਦੀਆਂ, ਛੋਟੇ ਛੋਟੇ ਘਰ ਹੁੰਦੇ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ ਗਾ ਕੌਣ ਕਿੱਧਰ ਜਾਂਦਾ ਕਿੱਧਰ ਆਉਂਦਾ। ਕਿਉਂਕਿ ਪਿੰਡਾਂ ਦੇ ਵਿੱਚ ਤਾਂ ਨਿਰਖ ਪਰਖ ਜ਼ਿਆਦਾ ਹੁੰਦੀ ਰਹਿੰਦੀ ਆ, ਘਰ ਖੁੱਲ੍ਹੇ ਹੁੰਦੇ ਆ, ਗਲੀਆਂ ਖੁੱਲ੍ਹੀਆਂ ਹੁੰਦੀਆਂ ਅਤੇ ਆਮ ਕਰਕੇ ਹਰੇਕ ਬੰਦੇ ਤੋਂ ਚੰਗੀ ਤਰ੍ਹਾਂ ਆਪਾਂ ਵਾਕਫ ਹੁੰਦੇ ਹਾਂ, ਜਾਣੂ ਹੁੰਦੇ ਹੈਗੇ। ਇਹ ਦਲਾਲ ਹੁੰਦੇ ਆ ਜਿਹੜੇ, ਇਹ ਫੋਨਾਂ 'ਤੇ ਵੀ ਗੱਲਾਂ ਮਾਰਦੇ ਰਹਿੰਦੇ ਆ। ਇਹਨਾਂ ਦੀ ਨਿਸ਼ਾਨੀ ਆ ਬਸ, ਇਹ ਫੋਨ 'ਤੇ ਜਦੋਂ ਗੱਲ ਕਰਨਗੇ, ਪਰੇ ਹੋ ਕੇ ਗੱਲ ਕਰਨਗੇ ਅਤੇ ਫੋਨ 'ਤੇ ਮਤਲਬ ਕੋਡ ਦੇ ਵਿੱਚ ਗੱਲ ਕਰਨਗੇ, ਜਿੱਦਾਂ ਵੀ ਕਿਸੇ ਨੂੰ ਕੋਈ ਸਮਝ ਨਾ ਆਵੇ ਵੀ ਇਹ ਕੀ ਕਹਿ ਰਹੇ ਆ, ਕੀ ਨਹੀਂ ਕਹਿ ਰਹੇ ਗੇ। ਟਿਕਾਣੇ ਆ ਜਿਹੜੇ, ਉਹ ਮਤਲਬ ਰੱਬ ਹੀ ਜਾਣਦਾ, ਪਰ ਇਹ ਜਿਹੜੇ ਹੁੰਦੇ ਆ ਨਾ ਇਸ ਕਿਸਮ ਦੇ ਬੰਦੇ, ਇਹ ਫਰੋਡੀ ਕਿਸਮ ਦੇ ਬੰਦੇ ਹੁੰਦੇ ਹੈਗੇ। ਇਹਨਾਂ ਦਾ ਧੰਦਾ ਹੀ ਹੁੰਦਾ ਹੈਗਾ। ਇਹ ਮਤਲਬ ਇੱਕ ਹਿਸਾਬ ਨਾਲ ਮਨੁੱਖ ਨੂੰ ਗਲਤ ਕੰਮਾਂ ਵੱਲ ਪ੍ਰੇਰਿਤ ਕਰਦੇ ਆ, ਗਲਤ ਕੰਮਾਂ ਵੱਲ ਧੱਕਦੇ ਆ ਅਤੇ ਉਹਨਾਂ ਦੀ ਕਮਾਈ ਖਾਂਦੇ ਹੈਗੇ। ਇਹਦੇ ਵਿੱਚ ਬਹੁਤ ਸਾਰੀਆਂ ਬੁੜੀਆਂ ਵੀ ਹੁੰਦੀਆਂ ਅਤੇ ਇਹ ਹੌਲੀ ਹੌਲੀ ਆਪਦਾ ਨੈਟਵਰਕ ਵਧਾ ਲੈਂਦੇ ਆ। ਜਿਵੇਂ ਜਿਵੇਂ ਇਹਨਾਂ ਨੇ ਕੰਮ ਦੀ ਡਿਮਾਂਡ ਵੱਧਦੀ ਆ, ਉਵੇਂ ਉਵੇਂ ਇਹ ਨਵੇਂ ਬੰਦਿਆਂ ਨੂੰ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੇ ਆ ਅਤੇ ਜਿਹੜੇ ਇਸ ਕੰਮ ਦੇ ਵਿੱਚ ਮੁੜ ਕੇ ਫਸ ਗਏ, ਫਿਰ ਉਹ ਨਿਕਲ ਨਹੀਂ ਸਕਦੇ ਗੇ, ਭਾਵੇਂ ਉਹ ਬੰਦਾ ਹੋਵੇ ਭਾਵੇਂ ਬੁੜੀ। ਬੰਦੇ ਆ ਜਿਹੜੇ ਜਾਂ ਨੌਜਵਾਨ ਮੰਡੀਰ ਜਿਹੀ ਆ ਜਿਹੜੀ ਆ ਚੜ੍ਹੀ ਫਿਰਦੀ ਆ ਮੋਟਰਸਾਈਕਲਾਂ 'ਤੇ ਜਾਂ ਹੋਰ ਆ, ਇਹਨਾਂ ਨੂੰ ਇਸ ਚੀਜ਼ ਦੀ ਲੋੜ ਹੈ। ਇਹ ਜ਼ਿਆਦਾਤਰ ਇਹਨਾਂ ਦੇ ਧੱਕੇ ਇਹ ਚੜ੍ਹਦੇ ਹੈਗੇ। ਇਹ 5-500, 100-100, ਹਜ਼ਾਰ ਹਜ਼ਾਰ ਇਹ ਰੇਟ ਹੁੰਦੇ ਆ ਇਹਨਾਂ ਦੇ। ਇਹਨਾਂ ਰੇਟਾਂ 'ਤੇ ਇਹ ਗੱਲ ਕਰਕੇ ਰਾਤ ਪਰਾਤੇ ਜਾਂ ਆਪਦਾ ਟਾਈਮ ਕੱਢ ਕੇ ਮੁੜ ਕੇ ਮੰਡੀਰ ਜਾਂਦੀ ਹੈ, ਫਿਰ ਉਹ ਪੱਕੇ ਉਸ ਕੰਮ 'ਤੇ ਲੱਗ ਜਾਂਦੇ ਆ। ਫਿਰ ਉਦੋਂ ਮਗਰੋਂ ਤੁਹਾਨੂੰ ਪਤਾ ਹੀ ਆ, ਦਾਰੂ ਪਿਆਲਿਆਂ 'ਤੇ ਅਤੇ ਸੁੱਖਿਆਂ 'ਤੇ ਅਤੇ ਹੋਰ ਜਿਹੜੇ ਨਸ਼ੇੜੀ ਬਣ ਜਾਂਦੇ ਹੈਗੇ, ਇਹ ਇਹਨਾਂ ਕੰਮਾਂ ਦਾ ਕਰਕੇ ਹੀ ਬਣਦੇ ਹੈਗੇ। ਇਸ ਕਰਕੇ ਇਹਨਾਂ ਤੋਂ ਦੂਰ ਰਹਿਣ ਦੀ ਲੋੜ ਆ। ਜੇ ਤੁਹਾਡੇ ਆਂਢ ਗੁਆਂਢ 'ਚ ਵੀ ਹੋਵੇ ਤਾਂ ਇਹੋ ਜਿਹੇ ਬੰਦਿਆਂ ਤੋਂ ਹਮੇਸ਼ਾ ਦੂਰ ਰਹੋ। ਵੀਡੀਓ ਦੇਖਣ ਵਾਸਤੇ ਧੰਨਵਾਦ। ਅੱਗੇ ਤੋਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ।